ਤੇ ਮੈਂ ਚੱਲਾਂ ਮੈਂ ਬੁਲਟ ਤੇ।
ਹੈਂ? ਕੀ?
ਚੱਲਾਂ।
ਕਿੱਥੇ ਚੱਲਾਂ ਤੂੰ ਹੁਣ?
ਗੇੜੀ ਮਾਰ ਕੇ ਆਨਾ।
ਇੱਥੇ ਬੈਠ ਆਰਾਮ ਨਾਲ, ਗੇੜੀ ਨੀ ਮਾਰਨੀ ਹੈ।
ਕਿਉਂ?
ਨਾ।
ਕਿਉਂ ਨਹੀਂ ਮਾਰੀ ਗੇੜੀ?
ਨਾ ਨਾ।
ਉਹ ਮਜ਼ਾ ਆਂਦਾ, ਮਜ਼ਾ ਬੜਾ ਆਂਦਾ। ਤੇ
ਇੱਥੇ ਬੈਠ।
ਕਿਤੇ ਵਜੇ ਇੱਥੇ?
ਹਾਂ, ਲਿਆ ਚਾਬੀ ਮੇਰੀ।
ਚਾ ਚਾਬੀ ਦੇ- ਮੈਂ ਜਾਣਾ ਨਹੀਂ, ਗੇੜੀ ਮਾਰ ਕੇ ਆਣਾ।
ਹੁਣ ਨੀ ਜਾਣਾ ਕਿਤੇ ਵੀ, ਠੰਡ ਬੜੀ ਹੈ, ਇੱਥੇ ਬਹਿ ਜਾ।
ਉਹ ਮਜ਼ਾ ਆਂਦਾ, ਮਜ਼ਾ ਬੜਾ ਆਂਦਾ ਸੱਚ, ਬਹੁਤ ਮਜ਼ਾ ਆਂਦਾ। ਜਾਣਾ ਨਾ?
ਗੇੜੀਆਂ ਦੋ ਤਿੰਨ ਮਾਰ ਲਈਆਂ, ਹੁਣ ਬਸ ਕਰ।
ਜਾਣਾ ਮੇਰੇ ਨਾਲ? ਚੱਲ ਦੋਵੇਂ ਜਣੇ ਚੱਲਦੇ, ਗੇੜੀ ਮਾਰ ਕੇ ਆਨੇ।
ਇੱਥੇ ਚੱਲ।
ਹੈਂ?
ਬਹਿ ਜਾ ਇੱਥੇ।
ਗੇੜੀ ਇੱਕ ਗੇੜੀ ਮਾਰਦੇ, ਇੱਕ ਇੱਕ ਗੇੜੀ।
ਨਾ।
ਕਿਉਂ?
ਰਹਿਣ ਦੇ ਤੂੰ।
ਇੱਕ ਗੇੜੀ, ਇੱਕ ਚਾਬੀ ਦੇ।
ਐ ਨਹੀਂ ਜਾਣਾ ਰਾਣੇ ਹੁਣ।
ਉਹ ਚੱਲਾ ਥੋੜੀ, ਮੈਂ ਤਾਂ ਲੋਕ ਲਾਇਆ ਬੁਲਟ ਨੂੰ, ਲੋਕ ਲਾਇਆ, ਲੋਕ ਉੱਥੇ ਲੱਗਾ ਰੱਖ ਲਿਆ।
ਕਿੱਥੇ ਲੋਕ ਲਾਇਆ ਹੋਣਾ?
ਲੋਕ ਲਾਇਆ, ਲੋਕ ਬੁਲਟ ਨੂੰ ਉੱਥੇ ਲੱਗਾ ਰੱਖਣ ਚਾਬੀ। ਸੱਚੀ ਸੋਲ, ਉਹ ਮੈਂ ਉੱਤੇ ਰੱਖਣੀ ਚਾਬੀ, ਸੱਚੀ ਦੇਖੀ ਤੇ ਸਾਹਮਣੇ ਦੇਖੀ ਤੇ ਸੱਚ ਸੱਚੀ ਸੱਚੀ ਦੇਖੀ, ਸੌਂ ਲੱਗੇ।
ਮੈਂ ਕਿਹਾ ਜੇ ਨਹੀਂ ਨਹੀਂ ਜਾਣਾ ਅੱਜ ਕਿਤੇ ਵੀ ਹੁਣ।
ਗੇੜੀ।
ਹੈ।
ਚਲੋ ਮੈਂ ਚਾਬੀ ਉੱਥੇ ਰੱਖਦਾ, ਉੱਥੇ ਚਾਬੀ ਚਾਬੀ ਉੱਥੇ ਰੱਖਦਾ ਚਾਬੀ, ਪੱਕਾ ਪੱਕਾ ਸੌਂ ਲੱਗੇ।
ਜਾ ਫਿਰ ਜਾ।
ਉਹ ਮੈਂ ਆ ਦੇਖ ਮੰਮੀ, ਆ ਦੇਖ ਯਾਰ, ਆ ਦੇਖ, ਆ ਦੇਖ, ਆ ਦੇਖ, ਚਾਬੀ ਰੱਖਤੀ ਇੱਥੇ, ਆ ਦੇਖ, ਇਹ ਆ ਲੈ, ਆ ਦੇ ਬੱਚ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮਾਰਨੀ। ਇੱਧਰ ਬੈਠ, ਇੱਧਰ ਜਾ ਲੈ ਕੇ।
ਚੱਲ ਫਿਰ Love you ਕਹਦੇ ਫਿਰ।
ਵੈਸ਼ਨੋ ਦੇਵੀ ਕੌਣ ਗਿਆ ਇੰਨੀ ਠੰਡ ਚ?
ਨਹੀਂ ਨਹੀਂ, ਕਹਿ ਕਹਿ Love you ਕਹਦੇ ਮੈਨੂੰ।
ਹੈਂ?
ਕਹਿ ਰਾਣੇ ਪੁੱਤ Love you ਕਹਦੇ, ਰਾਣੇ ਪੁੱਤ ਕਹਿ ਕਹਿ ਰਾਣੇ ਪੁੱਤ Love you ਕਹਿ ਕਹਿ ਦੱਸ।
ਰਾਣੇ ਪੁੱਤ। ਇਹ ਉਸ਼ਾ ਕਾਹਨੂੰ ਸਾਦੀ ਤੈਨੂੰ?
ਪਹਿਲਾਂ ਕਹਿ Love you ਕਹਿ, ਪਹਿਲਾਂ ਪਹਿਲਾਂ ਕਹਿ Love you.
ਕੀ?
ਕਹਿ ਰਾਣੇ ਪੁੱਤ Love you ਕਹਿ ਤਾਂ, ਬੋਲ ਬੋਲ, ਕਹਿ ਰਾਣੇ ਪੁੱਤ, ਬੋਲ ਤਾਂ ਸਹੀ ਹੈ, ਕਹਿ ਰਾਣੇ ਪੁੱਤ।
ਪੁੱਠੀ ਗੱਲਾਂ ਨਾ ਕਰਿਆ ਕਰ।
ਬਈ Love you ਕੋਈ ਪੁੱਠੀ ਗੱਲ ਹੈ ਕੋਈ? Love you ਪੁੱਠੀ ਗੱਲ ਹੈ ਕੋਈ?
ਹਾਂ।
ਚੱਲ ਪੰਜਾਬੀ ਕਹਿ ਕਿ ਮੈਂ ਰਾਣੇ ਪੁੱਤ ਮੈਂ ਤੈਨੂੰ ਪਿਆਰ ਕਰਦੀ ਬਹੁਤ।
ਅੱਛਾ।
ਐਦਾਂ ਐਦਾਂ ਕਹਦੇ ਫੇ, ਰਾਣੇ ਪੁੱਤ। ਹਾਂ।